ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਗੱਜਣ ਸਿੰਘ ਆਪ ਤਾਂ ਗੋਰਾ ਚਿੱਟਾ ਬਹੁਤ ਸੋਹਣਾ ਸੀ, ਪਰ ਉਸ ਦੀ ਘਰਵਾਲੀ ਥੋੜ੍ਹੇ ਸਾਂਵਲੇ ਰੰਗ ਦੀ ਸੀ। ਉਸ ਵਕਤ ਕੁੜੀ ਮੁੰਡੇ ਦਾ ਇੱਕ ਦੂਜੇ ਨੂੰ ਵੇਖਣਾ ਦੂਰ ਦੀ ਗੱਲ ਸੀ। ਮਾਂ-ਬਾਪ ਕੁੜੀਆਂ ਨੂੰ ਵੇਖਣ ਨਹੀਂ ਜਾਂਦੇ ਸੀ। ਸਾਕਾਂ ਵਿੱਚ ਜਾਂ ਲਾਗੀ ਦੇ ਕਹਿਣ ਤੇ ਚੰਗਾ ਘਰ ਘਰਾਣਾ ਵੇਖ ਸਾਕ ਕਰ ਲਿਆ ਜਾਂਦਾ ਸੀ। ਕਹਿੰਦੇ ਹੁੰਦੇ ਸੀ, ਰੰਗ ਤਾਂ ਦੋ ਹੀ ਹੁੰਦੇ ਐ, ਕੁੜੀ ਚੰਗੇ ਗੁਣਾਂ ਵਾਲੀ ਹੋਵੇ। ਗੱਜਣ ਸਿੰਘ ਦਾ ਵਿਆਹ ਵੀ ਉਸ ਦੀ ਮਾਂ ਚੰਦ ਕੌਰ ਨੇ ਆਪਣੇ ਸਾਕਾਂ ਵਿੱਚ ਕਰ ਲਿਆ ਸੀ। ਗੱਜਣ ਦੀ ਪਤਨੀ ਉਸ ਦੀ ਭੂਆ ਦੀ ਨਨਾਣ ਦੀ ਕੁੜੀ ਸੀ। ਉਸ ਦੀ ਬੇਬੇ ਨੇ ਆਪਣੇ ਨਾਨਕੀਂ ਵਿਆਹ ਤੇ ਆਈ ਕੁੜੀ ਨੂੰ ਵੇਖਿਆ। ਉਸ ਦੇ ਕੰਮਕਾਰ, ਬੋਲਣ ਦਾ ਸਲੀਕਾ ਵੇਖ ਗੱਜਣ ਦੀ ਬੇਬੇ ਆਪਣੀ ਨਨਾਣ ਨੂੰ ਕਹਿੰਦੀ ਕਿ ਮੈਨੂੰ ਗੱਜਣ ਲਈ ਆਪਣੀ ਦੋਹਤੀ ਦਾ ਸਾਕ ਲੈ ਦੇ। ਗੱਜਣ ਦੀ ਭੂਆ ਕਹਿੰਦੀ, ਨਾ ਭਰਜਾਈ, ਆਪਣਾ ਗੱਜਣ ਤਾਂ ਦੁੱਧ ਵਰਗਾ ਚਿੱਟਾ ਹੈ ਤੇ ਕੁੜੀ ਦਾ ਰੰਗ ਸਾਊਲ ਹੈ, ਜੋੜੀ ਫੱਬਣੀ ਨਹੀਂ। ਚੰਦ ਕੌਰ ਕਹਿੰਦੀ, ਬੀਬੀ ਤੂੰ ਸਾਕ ਕਰਾ, ਰੰਗਾਂ ਵਿੱਚ ਕੀ ਪਿਆ, ਮੈਨੂੰ ਕੁੜੀ ਸਾਊ ਤੇ ਕੰਮਕਾਰ ਵਿੱਚ ਬਹੁਤ ਸੁਚੱਜੀ ਲੱਗਦੀ ਹੈ, ਘਰ ਨੂੰ ਸਵਰਗ ਬਣਾ ਦੇਵੇਗੀ। ਪਰ ਭਰਜਾਈ, ਇੱਕ ਵਾਰ ਗੱਜਣ ਨਾਲ ਗੱਲ ਕਰ ਲਵੀਂ, ਕਿਤੇ ਵਿਆਹ ਤੋਂ ਬਾਅਦ ਕੁੜੀ ਨੂੰ ਪਸੰਦ ਨਾ ਕਰੇ। ਚੰਦ ਕੌਰ ਨੂੰ ਉਸ ਦੀ ਨਨਾਣ ਕਹਿਣ ਲੱਗੀ, ਬੀਬੀ ਮੈਂ ਆਪਣੇ ਮੁੰਡੇ ਨੂੰ ਜਾਣਦੀ ਆਂ, ਉਹ ਮੇਰੇ ਤੋਂ ਬਾਹਰ ਨਹੀਂ ਹੈ, ਬਸ ਤੂੰ ਆਪਣੀ ਨਨਾਣ ਨਾਲ ਗੱਲ ਕਰ ਲਵੀਂ ਤੇ ਦਿਨ ਵਾਰ ਵੇਖ ਕੇ ਮੁੰਡਾ ਮੱਲਣ ਆ ਜਾਣ। ਗੱਜਣ ਅਜੇ 6 ਮਹੀਨਿਆਂ ਦਾ ਸੀ ਜਦੋਂ ਉਸ ਦਾ ਪਿਓ ਮਰ ਗਿਆ ਸੀ ਤੇ ਉਹਦੀ ਮਾਂ ਨੇ ਹੀ ਉਸ ਨੂੰ ਪਾਲਿਆ ਸੀ। ਉਹ ਮਾਂ ਦੀ ਕੋਈ ਗੱਲ ਮੋੜਦਾ ਨਹੀਂ ਸੀ। ਇਸੇ ਭਰੋਸੇ ਤੇ ਹੀ ਚੰਦ ਕੌਰ ਨੇ ਆਪਣੀ ਨਨਾਣ ਨੂੰ ਕਹਿ ਦਿੱਤਾ ਸੀ। ਉਹ ਕਹਿੰਦੀ, ਭਰਜਾਈ ਜੇ ਤੂੰ ਜ਼ਿਆਦਾ ਕਹਿੰਦੀ ਐ ਤਾਂ ਮੈਂ ਆਪਣੀ ਨਨਾਣ ਤੇ ਨਣਦੋਈਏ ਨਾਲ ਗੱਲ ਕਰ ਲੈਂਦੀ ਆਂ, ਉਹਨਾਂ ਨੂੰ ਹੋਰ ਕੀ ਚਾਹੀਦਾ ਹੈ? 20 ਏਕੜ ਦਾ ਮਾਲਕ ਹੈ ਮੁੰਡਾ, ਉੱਤੋਂ ਸੋਹਣਾ ਸੁਨੱਖਾ, ਉਹਨਾਂ ਦੀ ਧੀ ਦੀ ਤਾਂ ਕਿਸਮਤ ਖੁੱਲ੍ਹ ਜਾਵੇਗੀ। ਆਪਣੀ ਧੀ ਦੇ ਵਿਆਹ ਦੇ ਕੰਮ-ਕਾਰ ਨਿਬੇੜ ਗੱਜਣ ਦੀ ਭੂਆ ਅਮਰੋ ਨੇ ਆਪਣੀ ਨਨਾਣ ਨਾਲ ਗੱਲ ਕੀਤੀ ਤਾਂ ਉਸ ਦਾ ਨਣਦੋਈਆ ਕਹਿੰਦਾ ਕਿ ਭਰਜਾਈ, ਤੇਰਾ ਭਤੀਜਾ ਵਿਆਹ ਤੇ ਕਿਉਂ ਨਹੀਂ ਆਇਆ? ਅਸੀਂ ਵੇਖ ਲੈਂਦੇ। ਉਹ ਕਹਿੰਦੀ ਕਿ ਉਸ ਦੀਆਂ 10-12 ਮੱਝਾਂ ਹਨ, ਉਹਨਾਂ ਨੂੰ ਕੌਣ ਸਾਂਭਦਾ, ਇਸ ਕਰਕੇ ਨਹੀਂ ਆਇਆ। ਨਾਲੇ ਮੁੰਡਾ ਤਾਂ ਆਪਣੀ ਨਿੰਦਰ ਨਾਲੋਂ ਬਹੁਤ ਸੋਹਣਾ ਹੈ ਤੇ ਪੈਲੀ ਬੰਨਾ ਵੀ ਮੈਂ ਤੁਹਾਨੂੰ ਦੱਸ ਦਿੱਤਾ ਹੈ। ਉਹ ਕਹਿਣ ਲੱਗੇ, ਭਰਜਾਈ ਠੀਕ ਹੈ, ਤੁਸੀਂ ਦੱਸ ਦਿਓ, ਅਸੀਂ ਮੁੰਡੇ ਨੂੰ ਸ਼ਗਨ ਪਾ ਆਵਾਂਗੇ। ਮੈਂ ਪਰਸੋਂ ਕੋਠੀ ਝਾੜ ਲੈ ਕੇ ਜਾਣਾ, ਤੁਸੀਂ ਪਰਸੋਂ ਨੂੰ ਆ ਜਾਇਓ। ਅਸੀਂ ਦੋਨੋਂ ਜੀਅ ਤੇ ਤੁਸੀਂ ਜਿੰਨੇ ਜਾਣੇ ਹੋਏ ਆ ਜਾਇਓ, ਆਪਾਂ ਮੁੰਡਾ ਮੱਲ ਆਵਾਂਗੇ। ਗੱਜਣ ਦੀ ਭੂਆ ਆਪਣੀ ਨਨਾਣ ਨਣਦੋਈਏ ਨੂੰ ਕਹਿੰਦੀ ਹੈ ਕਿ ਮੈਂ ਪਰਸੋਂ ਕੋਠੀ ਝਾੜ ਕੇ ਲੈ ਜਾਣਾ ਅਸੀਂ ਦੋਨਾਂ ਨੇ ਤੇ ਤੁਸੀਂ ਜਿੰਨੇ ਜਾਣੇ ਹੋਏ ਆ ਜਾਇਓ। ਜਾ ਕੇ ਆਪਣੇ ਮਾਂ-ਪਿਓ ਤੇ ਭਰਾਵਾਂ ਨਾਲ ਸਲਾਹ ਕਰ ਲਓ ਤੇ ਉਹਨਾਂ ਨੂੰ ਵੀ ਲੈ ਆਇਓ। ਮੇਰੀ ਭਰਜਾਈ ਤਾਂ ਕੁੜੀ ਨੂੰ ਨੂੰਹ ਮੰਨੀ ਬੈਠੀ ਐ। ਚੱਲ ਠੀਕ ਹੈ ਭਰਜਾਈ, ਅਸੀਂ ਸਲਾਹ ਕਰਕੇ ਆ ਜਾਵਾਂਗੇ। ਅਸੀਂ ਤੇਰੀ ਭਰਜਾਈ ਚੰਦ ਕੌਰ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ, ਕਿਵੇਂ ਵਿਚਾਰੀ ਨੇ ਆਦਮੀ ਦੇ ਜਾਣ ਤੋਂ ਬਾਅਦ ਜਵਾਨੀ ਪਹਿਰੇ ਮੁੰਡੇ ਦੇ ਸਿਰ ਤੇ ਦਿਨ ਕੱਟੇ ਹਨ।
ਉਸ ਦੇ ਮਾਪੇ ਹੋਰ ਥਾਂ ਬਿਠਾਉਣ ਨੂੰ ਕਹਿੰਦੇ ਸੀ, ਪਰ ਉਹ ਮੁੰਡੇ ਨੂੰ ਛੱਡ ਕੇ ਨਹੀਂ ਗਈ, ਮੁੰਡਾ ਉਹਦੀ ਗੱਲ ਕਿਉਂ ਮੋੜੇਗਾ। ਤੀਜੇ ਦਿਨ ਅਮਰੋ ਦਾ ਨਨਾਣ ਨਣਦੋਈਆ ਆਪਣੇ ਭਰਾ ਤੇ ਪਿਓ ਨੂੰ ਨਾਲ ਲੈ ਕੇ ਸਵੇਤੇ ਹੀ ਗੱਡੀ ਕਰਕੇ ਉਹਨਾਂ ਦੇ ਘਰ ਪਹੁੰਚ ਗਏ। ਅਮਰੋ ਨੇ ਉਸਦਾ ਘਰ ਵਾਲਾ ਕਰਤਾਰ ਸਿੰਘ ਉਹਨਾਂ ਦੇ ਨਾਲ ਗੱਡੀ ਵਿੱਚ ਬੈਠਾ ਤੇ ਉਹਨਾਂ ਨੂੰ ਨਾਲ ਲੈ ਕੇ ਚੱਲ ਪਏ। ਚੰਦ ਕੌਰ ਨੇ ਆਪਣੇ ਦੋਵਾਂ ਦਿਓਰਾਂ ਤੇ ਸਹੁਰੇ ਨੂੰ ਘਰ ਬੁਲਾ ਲਿਆ ਸੀ, ਕਿਉਂਕਿ ਉਹ ਉਹਨਾਂ ਦੀ ਸਲਾਹ ਤੋਂ ਬਿਨਾਂ ਪੈਰ ਨਹੀਂ ਸੀ ਪੁੱਟਦੀ। ਉਹ ਸਾਰੇ ਆਏ ਤਾਂ ਉਹਨਾਂ ਨੂੰ ਚਾਹ ਪਾਣੀ ਪਿਆ ਅਮਰੋ ਆਪਣੇ ਨਣਦੋਈਏ ਨੂੰ ਕਹਿੰਦੀ ਕਿ ਚਲੋ ਦਿਓ ਮੁੰਡੇ ਨੂੰ ਸ਼ਗਨ। ਚੰਦ ਕੌਰ ਦੀ ਛੋਟੀ ਦਰਾਣੀ ਕਹਿੰਦੀ, ਭੈਣ ਜੀ ਗੁੱਸਾ ਤਾਂ ਨਾ ਕਰੀਂ, ਮੈਂ ਵਿਆਹ ਵਿੱਚ ਕੁੜੀ ਵੇਖੀ ਸੀ, ਸੌਲੇ ਜਿਹੇ ਰੰਗ ਦੀ ਐ, ਮੁੰਡਾ ਜਿਵੇਂ ਕਪਾਹ ਦੀ ਫੁੱਟੀ ਹੋਵੇ, ਮੇਲ ਤਾਂ ਨਹੀਂ ਬਣਨਾ। ਚੰਦ ਕੌਰ ਕਹਿੰਦੀ, ਨਾ, ਜਦੋਂ ਮੈਂ ਤੁਹਾਡੇ ਸਲਾਹ ਕਰਨ ਗਈ ਸੀ ਉਦੋਂ ਆਪਣੇ ਬੰਦੇ ਸਾਵੇਂ ਬੋਲਣਾ ਸੀ, ਹੁਣ ਇੱਥੇ ਭੁੰਨ ਭੁੰਨ ਕਰਨ ਲੱਗੀ ਐ, ਸਾਰਿਆਂ ਦੀ ਸਲਾਹ ਨਾਲ ਹੀ ਕੀਤਾ, ਹੁਣ ਜੋ ਫੈਸਲਾ ਹੋ ਗਿਆ ਠੀਕ ਐ। ਉਹਨਾਂ ਨੇ ਗੱਜਣ ਨੂੰ ਸ਼ਗਨ ਦਿੱਤਾ ਤੇ ਸਾਰਿਆਂ ਨੂੰ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਫਿਰ ਸਾਰੀਆਂ ਰਲ ਕੇ ਰੋਟੀ ਪਕਾ ਉਹਨਾਂ ਨੂੰ ਖਵਾਈ। ਫਿਰ ਅਮਰੋ ਤਿੰਨੇ ਭਰਾਵਾਂ ਵੱਲੋਂ ਕੋਠੀ ਝਾੜ ਦਿੱਤਾ ਤੇ ਉਹਨਾਂ ਅੱਗੋਂ ਸ਼ਗਨ ਵਜੋਂ ਸੂਟ ਦਿੱਤੇ ਤੇ ਚੰਦ ਕੌਰ ਨੇ ਨਿੰਦਰ ਲਈ ਦੋ ਸੂਟ ਤੇ ਲੱਡੂਆਂ ਦਾ ਡੱਬਾ ਦੇ ਕੇ 100 ਰੁਪਏ ਦਿੰਦੇ ਕਿਹਾ, ਆਹ ਮੇਰੇ ਵੱਲੋਂ ਮੇਰੀ ਧੀ ਨੂੰ ਸ਼ਗਨ ਦੇ ਦੇਈਂ ਤੇ ਵਿਆਹ ਦੀ ਤਰੀਕ ਕਢਾ ਸਾਨੂੰ ਫੱਗਣ ਦਾ ਵਿਆਹ ਦੇ ਦਿਓ, ਮੈਂ ਆਪਣੇ ਪੁੱਤਰ ਦਾ ਵਿਆਹ ਛੇਤੀ ਕਰਨਾ ਚਾਹੁੰਦੀ ਹਾਂ। ਅਮਰੋ ਦੀ ਨਨਾਣ ਅਮਰੋ ਦੇ ਰਿਸ਼ਤੇ ਵਜੋਂ ਕਹਿੰਦੀ, ਭਰਜਾਈ ਵਿਆਹ ਤਾਂ ਦੇ ਦਿਆਂਗੇ, ਪਰ ਆਹ 100 ਰੁਪਏ ਹੀ ਦਿਓ, ਅਸੀਂ ਕਿਹੜਾ ਕੱਪੜੇ ਲੈ ਕੇ ਆਏ ਹਾਂ। ਤਾਂ ਚੰਦ ਕੌਰ ਕਹਿੰਦੀ, ਮੈਂ ਤੁਹਾਨੂੰ ਨਹੀਂ ਦਿੱਤੇ, ਮੈਂ ਆਪਣੀ ਧੀ ਲਈ ਦਿੱਤੇ ਹਨ। ਜਦੋਂ ਚਲੇ ਗਏ ਤਾਂ ਚੰਦ ਕੌਰ ਆਪਣੀਆਂ ਦੋਵਾਂ ਦਰਾਣੀਆਂ ਨੂੰ ਕਹਿੰਦੀ, ਹੁਣ ਸਾਕ ਹੋ ਗਿਆ, ਤੁਸੀਂ ਮੁੰਡੇ ਨੂੰ ਬਿਲਕੁਲ ਨਹੀਂ ਕਹਿਣਾ ਕਿ ਕੁੜੀ ਸੌਲੇ ਰੰਗ ਦੀ ਐ, ਮੈਂ ਉਹਦਾ ਰੰਗ ਨਹੀਂ ਉਸਦੇ ਗੁਣ ਵੇਖੇ ਹਨ, ਮੇਰਾ ਪੁੱਤਰ ਮੇਰੇ ਤੋਂ ਬਾਹਰ ਨਹੀਂ। ਉਹ ਬੁੱਲ੍ਹ ਜਿਹੇ ਕੱਢਦੀਆਂ ਕਹਿਣ ਲੱਗੀਆਂ, ਕੀ ਭੈਣ ਜੀ, ਤੈਨੂੰ ਤਾਂ ਤੇਰੇ ਮੁੰਡੇ ਨੂੰ ਪਸੰਦ ਐ ਤਾਂ ਸਾਨੂੰ ਕੀ ਐ। ਉੱਠ ਆਪਣੇ ਘਰ ਚਲੀਆਂ ਗਈਆਂ। ਚੰਦ ਕੌਰ ਗੱਜਣ ਨੂੰ ਕਹਿੰਦੀ, ਪੁੱਤਰ ਨਿੰਦਰ ਗੁਣਾਂ ਦੀ ਖਾਨ ਐ, ਤੈਨੂੰ ਬਹੁਤ ਖੁਸ਼ ਰੱਖੇਗੀ। ਰੰਗ ਥੋੜ੍ਹਾ ਜ਼ਿਆਦਾ ਚਿੱਟਾ ਹੋਵੇ ਤੇ ਅਕਲ ਨਾ ਹੋਵੇ ਤਾਂ ਘਰ ਨਰਕ ਬਣ ਜਾਂਦੇ ਹਨ। ਗੱਜਣ ਆਪਣੀ ਬੇਬੇ ਨੂੰ ਜੱਫੀ ਪਾਉਂਦਾ ਹੋਇਆ ਕਹਿੰਦਾ, ਬੇਬੇ ਜੇ ਤੈਨੂੰ ਪਸੰਦ ਆ ਤਾਂ ਮੇਰੀ ਬੇਬੇ ਦੀ ਪਸੰਦ ਕਦੇ ਮਾੜੀ ਹੋ ਨਹੀਂ ਸਕਦੀ। ਚੰਦ ਕੌਰ ਵੀ ਉਸ ਦਾ ਮੱਥਾ ਚੁੰਮਦੀ ਹੋਈ ਕਹਿੰਦੀ ਕਿ ਮੈਨੂੰ ਆਪਣੇ ਪੁੱਤਰ ਦਾ ਪਤਾ ਹੈ, ਤਾਂ ਹੀ ਮੈਂ ਤੇਰੀ ਭੂਆ ਨੂੰ ਕਹਿ ਕੇ ਆਈ ਸੀ ਕਿ ਮੈਨੂੰ ਨਿੰਦਰ ਦਾ ਸਾਕ ਕਰਾ ਦੇ। ਅਮਰੋ ਕੋਲ ਪਹੁੰਚੇ ਤਾਂ ਅਮਰੋ ਦੀ ਨਨਾਣ ਤੇ ਨਣਦੋਈਆ ਤੇ ਕੁੜੀ ਦਾ ਦਾਦਾ ਚੰਦ ਕੌਰ ਦਾ ਘਰ-ਬਾਰ ਤੇ ਮੁੰਡਾ ਵੇਖ ਬਹੁਤ ਖੁਸ਼ ਸਨ। ਉਹਨਾਂ ਸਾਰਿਆਂ ਨੇ ਸਲਾਹ ਕਰਕੇ ਦੇਸੀ ਮਹੀਨੇ ਦੀ 10 ਫੱਗਣ 21 ਫਰਵਰੀ ਦਾ ਵਿਆਹ ਮਿੱਥ ਲਿਆ। ਅਮਰੋ ਤੇ ਕਰਤਾਰ ਸਿੰਘ ਵੀ ਉਹਨਾਂ ਦੇ ਨਾਲ ਹੀ ਚਲੇ ਗਏ। ਉਹਨਾਂ ਨੇ ਨਿੰਦਰ ਨੂੰ ਸ਼ਗਨ ਪਾ ਦਿੱਤਾ ਤੇ ਆਪਣੀ ਨਨਾਣ ਨੂੰ ਕਹਿੰਦੀ ਕਿ ਚਲੋ ਹੁਣ ਵਿਆਹ ਦੀ ਤਿਆਰੀ ਸ਼ੁਰੂ ਕਰੋ, ਮਿੱਥੇ ਦਿਨ ਤਾਂ ਝੱਟ ਲੰਘ ਜਾਂਦੇ ਹਨ। ਅਮਰੋ ਤੇ ਕਰਤਾਰ ਸਿੰਘ ਵੀ ਉਹਨਾਂ ਦੇ ਨਾਲ ਹੀ ਚਲੇ ਗਏ ਤੇ ਉਹਨਾਂ ਨੂੰ ਨਿੰਦਰ ਨੂੰ ਸ਼ਗਨ ਪਾ ਦਿੱਤਾ ਤੇ ਉਹ ਆਪਣੀ ਨਨਾਣ ਨੂੰ ਕਹਿੰਦੀ, ਤੁਸੀਂ ਹੁਣ ਵਿਆਹ ਦੀ ਤਿਆਰੀ ਸ਼ੁਰੂ ਕਰੋ, ਮਿੱਥੇ ਦਿਨ ਤਾਂ ਝੱਟ ਲੰਘ ਜਾਂਦੇ ਹਨ। ਦੋਵਾਂ ਘਰਾਂ ਵਿੱਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਚੰਦ ਕੌਰ ਦੀ ਛੋਟੀ ਦਰਾਣੀ ਆਪਣੀ ਭਤੀਜੀ ਦਾ ਸਾਕ ਗੱਜਣ ਵੱਲ ਕਰਾਉਣ ਦੀ ਸੀ, ਪਰ ਚੰਦ ਕੌਰ ਨੇ ਮਨ੍ਹਾ ਕਰ ਦਿੱਤਾ ਸੀ, ਕਿਉਂਕਿ ਦਰਾਣੀ ਦੀ ਮਾਂ ਮਰੀ ਤੇ ਚੰਦ ਕੌਰ ਉਸ ਨਾਲ ਗਈ ਸੀ। ਤਾਂ ਉਸਨੇ ਵੇਖਿਆ ਕੁੜੀ ਦੀ ਦਾਦੀ ਮਰੀ ਤੇ ਬੇਅਕਲਾਂ ਵਾਂਗ ਦੰਦ ਕੱਢੀ ਜਾਂਦੀ ਸੀ, ਨਾ ਕੋਈ ਕੰਮ ਕਰਦੀ ਸੀ, ਨਿਰਾ ਚਿੱਟਾ ਪੋਚਾ ਫਿਰਿਆ ਸੀ। ਉਹ ਇੱਕ ਦਿਨ ਗੱਜਣ ਨੂੰ ਕਹਿੰਦੀ, ਮੈਂ ਤਾਂ ਤੇਰੇ ਲਈ ਤੇਰੇ ਵਰਗੀ ਦੁੱਧ ਵਰਗੀ ਗੋਰੀ ਨਿਸ਼ੋਹ ਕੁੜੀ ਦਾ ਸਾਕ ਕਰਵਾਉਣਾ ਸੀ, ਪਰ ਤੇਰੇ ਕਰਮਾਂ ਵਿੱਚ ਨਹੀਂ ਸੀ। ਗੱਜਣ ਸਿੰਘ ਕਹਿੰਦਾ, ਚਾਚੀ, ਕੰਮਕਾਰ ਵਿੱਚ ਸਭ ਇੱਕੋ ਜਿਹੀਆਂ ਹੀ ਹੋ ਜਾਂਦੀਆਂ ਹਨ। ਜਦੋਂ ਤੂੰ ਵਿਆਹ ਕੇ ਆਈ ਸੀ, ਤੂੰ ਵੀ ਤਾਂ ਦੁੱਧ ਵਰਗੀ ਸੀ, ਹੁਣ ਸ਼ੀਸ਼ੇ ਮੂਹਰੇ ਖੜ੍ਹ ਕੇ ਵੇਖ, ਤੂੰ ਵੀ ਸਾਵਲੀ ਲੱਗਦੀ ਐਂ। ਤੇ ਉਹ ਹੱਸਦਾ ਹੋਇਆ ਚਲਾ ਗਿਆ। ਉਹ ਪਿੱਛੋਂ ਬੁੜਬੁੜ ਕਰਦੀ ਅੰਦਰ ਚਲੀ ਗਈ, ਆਖੇ, ਇਹੋ ਜਿਹੀ ਕੋਕੇ ਉਹੋ ਜਿਹੇ ਬੱਚੇ, ਲੈ ਆਊ ਕਾਲੀ, ਕੱਲ੍ਹ ਨੂੰ ਜਵਾਕ ਵੀ ਆਪਣੇ ਵਰਗੇ ਜੰਮੇਗੀ। ਅਖੀਰ ਗੱਜਣ ਦੇ ਵਿਆਹ ਦਾ ਦਿਨ ਆ ਗਿਆ। ਉਹ ਬਰਾਤ ਲੈ ਕੇ ਨਿੰਦਰ ਨੂੰ ਵਿਆਹੁਣ ਚਲਾ ਗਿਆ। ਜਦੋਂ ਨਿੰਦਰ ਨੇ ਬਰਾਤ ਨੂੰ ਝਾਤੀ ਮਾਰੀ ਤਾਂ ਪ੍ਰਾਹੁਣੇ ਨੂੰ ਵੇਖ ਉੱਥੇ ਹੀ ਬਹਿ ਗਈ। ਉਸ ਦੀਆਂ ਸਹੇਲੀਆਂ ਕਹਿਣ ਲੱਗੀਆਂ, ਨੀ ਨਿੰਦਰੇ, ਕੀ ਹੋਇਆ ਨੀ? ਨਿੰਦਰੋ ਕਹਿੰਦੀ, ਮੈਨੂੰ ਅੰਦਰ ਲੈ ਚੱਲੋ। ਤੇ ਅੰਦਰ ਮੰਜੇ 'ਤੇ ਬੈਠ ਕਹਿੰਦੀ, ਮੇਰੀ ਮਾਂ, ਇਹ ਕੀ ਕੀਤਾ? ਮੈਨੂੰ ਵੇਖ ਕੇ ਉਹਨੇ ਮੈਨੂੰ ਨਹੀਂ ਰੱਖਣਾ, ਨੀ ਉਹ ਚੰਦ ਦਾ ਟੁਕੜਾ ਤੇ ਮੈਂ ਉਹਨੂੰ ਦਾਗ ਲੱਗ ਜਾਣਾ। ਉਸ ਦੀਆਂ ਸਹੇਲੀਆਂ ਕਹਿੰਦੀਆਂ ਕਿ ਤੂੰ ਐਵੇਂ ਡਰੀ ਜਾਂਦੀ ਐ, ਉਹਦੀ ਮਾਂ ਨੇ ਤੇਰਾ ਸਾਕ ਆਪ ਮੰਗ ਕੇ ਲਿਆ, ਗੁਣਾਂ ਦੀ ਖਾਣ ਐ ਸਾਡੀ ਨਿੰਦਰੋ, ਤੇਰੇ ਗੁਣਾਂ ਦੀ ਕਦਰ ਪਈ ਐ। ਪਰ ਨਿੰਦਰੋ ਦੀ ਘਬਰਾਹਟ ਵੱਧਦੀ ਜਾਵੇ। ਉਸ ਦੀ ਮਾਂ ਅੰਦਰ ਆਈ ਤਾਂ ਉਹ ਕਹਿੰਦੀ, ਮਾਂ, 19-21 ਦਾ ਫਰਕ ਤਾਂ ਚੱਲ ਜਾਂਦਾ, ਪਰ ਤੁਸੀਂ ਦਿਨ ਰਾਤ ਨੂੰ ਮਿਲਾਉਣ ਲੱਗੇ ਹੋ, ਮੈਨੂੰ ਬਹੁਤ ਡਰ ਲੱਗਦਾ। ਉਸ ਦੀ ਮਾਂ ਕਹਿੰਦੀ, ਤੈਨੂੰ ਡਰਨ ਦੀ ਕੋਈ ਲੋੜ ਨਹੀਂ, ਅਸੀਂ ਮੁੰਡੇ ਤੇ ਉਹਦੀ ਮਾਂ ਨੂੰ ਮਿਲ ਕੇ ਆਏ ਹਾਂ, ਉਹ ਰੰਗ ਨਾਲੋਂ ਚੰਗੇ ਗੁਣਵਾਨ ਧੀ ਚਾਹੁੰਦੇ ਹਨ ਤੇ ਮੇਰੀ ਧੀ ਤਾਂ ਗੁਣਾਂ ਦੀ ਖਾਨ, ਕੋਈ ਇਹੋ ਜਿਹਾ ਕੰਮ ਹੈ ਜੋ ਤੈਨੂੰ ਨਾ ਆਉਂਦਾ ਹੋਵੇ? ਤੇ ਉਹ ਉਸ ਨੂੰ ਕਲਾਵੇ ਵਿੱਚ ਲੈ ਕੇ ਅੱਖਾਂ ਭਰ ਲੈਂਦੀ ਹੈ। ਬਰਾਤ ਨੇ ਚਾਹ ਪਾਣੀ ਪੀਤਾ ਤੇ ਫਿਰ ਆਨੰਦ ਕਾਰਜ ਹੋਏ। ਰੋਟੀ ਖਾ ਹੋਰ ਸ਼ਗਨ ਵਿਵਹਾਰ ਕਰ ਨਿੰਦਰ ਦੇ ਮਾਪਿਆਂ ਨੇ ਉਸਦੀ ਡੋਲੀ ਤੋਰ ਦਿੱਤੀ ਤੇ ਲਾਗਣ ਦੀ ਥਾਂ ਅਮਰੋ ਹੀ ਉਸਦੇ ਨਾਲ ਗੱਡੀ ਵਿੱਚ ਬੈਠ ਗਈ। ਤਾਂ ਮਾਮੀ ਦੇ ਨਾਲ ਹੋਣ ਕਰਕੇ ਉਸਨੂੰ ਕੁਝ ਹੌਸਲਾ ਹੋ ਗਿਆ। ਜਦੋਂ ਡੋਲੀ ਤੁਰੀ ਤਾਂ ਲਾਗਣ ਦੀ ਥਾਂ ਅਮਰੋ ਨੂੰ ਨਿੰਦਰੋ ਨਾਲ ਗੱਡੀ ਵਿੱਚ ਬਿਠਾ ਦਿੱਤਾ। ਮਾਮੀ ਨੂੰ ਨਾਲ ਵੇਖ ਉਸਨੂੰ ਕੁਝ ਹੌਸਲਾ ਹੋ ਗਿਆ।
ਜਦੋਂ ਡੋਲੀ ਘਰ ਆਈ ਤਾਂ ਨਿੰਦਰੋ ਨੂੰ ਗੱਡੀ ਵਿੱਚੋਂ ਕੱਢ ਚੰਦ ਕੌਰ ਨੇ ਪਾਣੀ ਵਾਰ ਕੇ ਪੀਤਾ, ਦੋਵਾਂ ਨੂੰ ਕਮਰੇ ਵਿੱਚ ਲਿਆ ਬਿਠਾਇਆ। ਜਦੋਂ ਘੁੰਡ ਚੁੱਕਿਆ ਤਾਂ ਮੇਲ ਤੇ ਪਿੰਡ ਦੀਆਂ ਔਰਤਾਂ ਮੂੰਹ ਜੋੜ-ਜੋੜ ਗੱਲਾਂ ਕਰਨ ਲੱਗੀਆਂ, "ਨੀ ਚੰਦ ਕੌਰ ਨੇ ਕੀ ਚੰਦ ਚਾੜ੍ਹਿਆ, ਮੁੰਡਾ ਕੀ ਤੇ ਕੁੜੀ ਕੀ, ਚੰਨ ਨੂੰ ਗ੍ਰਹਿਣ ਲਾ ਦਿੱਤਾ।" ਚੰਦ ਕੌਰ ਦੀ ਦਰਾਣੀ ਬੜੀ ਚੜ੍ਹ ਕੇ ਬੋਲੀ ਕਿ ਮੈਂ ਤਾਂ ਆਪ ਭਤੀਜੀ ਦਾ ਸਾਕ ਕਿਹਾ ਸੀ, ਨਿਰੇ ਮੁੰਡੇ ਵਰਗੀ ਸੀ। ਉਹਨਾਂ ਦੀ ਘੁਸਰ-ਮੁਸਰ ਨਿੰਦਰੋ ਤੇ ਗੱਜਣ ਵੀ ਸੁਣ ਰਹੇ ਸਨ। ਨਿੰਦਰੋ ਸੋਚਦੀ ਹੈ ਕਿ ਇਹ ਜਨਾਨੀਆਂ ਦੀਆਂ ਗੱਲਾਂ ਸੁਣ ਕੇ ਗੱਜਣ ਨੇ ਮੈਨੂੰ ਨਹੀਂ ਰੱਖਣਾ। ਚੰਦ ਕੌਰ ਸ਼ਗਨ ਕਰ ਗੱਜਣ ਨੂੰ ਕਹਿੰਦੀ, "ਪੁੱਤਰ, ਤੂੰ ਹੁਣ ਬਾਹਰ ਚੱਲ।" ਗੱਜਣ ਜਾਣ ਲੱਗਾ ਨਿੰਦਰੋ ਵੱਲ ਵੇਖ ਮੁਸਕਰਾ ਪਿਆ ਤਾਂ ਨਿੰਦਰੋ ਦੀ ਜਾਨ 'ਚ ਜਾਨ ਆਈ, ਪਰ ਫਿਰ ਵੀ ਸਾਰੀ ਰਾਤ ਉਸਨੂੰ ਸੋਚਾਂ ਵਿੱਚ ਨੀਂਦ ਨਾ ਆਈ। ਸਵੇਰੇ ਚੰਦ ਕੌਰ ਨੇ ਉਸਨੂੰ ਵਟਣਾ ਬਣਾ ਕੇ ਦਿੱਤਾ, ਕਹਿੰਦੀ, "ਤੂੰ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਾ ਕਰ, ਚੰਗੀ ਤਰ੍ਹਾਂ ਇਹ ਲਾ ਕੇ ਮੂੰਹ ਧੋ ਤੇ ਉਸਨੂੰ ਗੁਲਾਬੀ ਰੰਗ ਦਾ ਸੂਟ ਪਵਾ।" ਅਮਰੋ ਕਹਿੰਦੀ, "ਬੀਬੀ, ਤੇਰੀ ਧੀ ਨੂੰ ਕਹਿ ਇਸ ਨੂੰ ਕਰੀਮ ਪਾਊਡਰ ਲਾ ਕੇ ਚੰਗੀ ਤਰ੍ਹਾਂ ਤਿਆਰ ਕਰ ਦੇਵੇ।" ਉਹ ਕੁੜੀ ਵਿਆਹੀ ਹੋਈ ਸੀ। ਉਸਨੇ ਸਮਾਨ ਲੈ ਕੇ ਨਿੰਦਰੋ ਨੂੰ ਤਿਆਰ ਕਰ ਦਿੱਤਾ। ਨਿੰਦਰੋ ਦੇ ਨਕਸ਼ ਬਹੁਤ ਸੋਹਣੇ ਸਨ, ਮੋਟੀਆਂ ਅੱਖਾਂ, ਤਿੱਖੀ ਨੱਕ ਤੇ ਪਤਲੇ ਬੁੱਲ੍ਹ। ਤਿਆਰ ਹੋ ਕੇ ਬਹੁਤ ਫੱਬ ਰਹੀ ਸੀ, ਕਿਉਂਕਿ ਸੱਸ ਪਿਆਰ ਵੇਖ ਕੇ ਉਸਦੇ ਮੂੰਹ 'ਤੇ ਰੌਣਕ ਆ ਗਈ ਸੀ। ਸਵੇਰ ਵੇਖ ਕੇ ਸਾਰੀਆਂ ਕਹਿਣ, "ਨੀ ਰਾਤ ਹਨੇਰੇ ਕਰਕੇ ਰੰਗ ਜ਼ਿਆਦਾ ਸੌਲਾ ਲੱਗਦਾ ਸੀ, ਹੁਣ ਤਾਂ ਵਾਹਵਾ ਫੱਬਦੀ ਐ ਗੱਜਣ ਦੀ ਵਹੁਟੀ।" ਚੰਦ ਕੌਰ ਮਨ ਵਿੱਚ ਸੋਚਦੀ, ਇੱਕ ਦਿਨ ਇਹ ਤੁਹਾਡੀ ਸਭ ਦੀ ਜ਼ੁਬਾਨ ਬੰਦ ਕਰਾਵਾਂਗੀ, ਤੁਸੀਂ ਇਸ ਦੀਆਂ ਹੀ ਸਿਫ਼ਤਾਂ ਕਰੋਗੀਆਂ। ਮੁਕਲਾਵਾ ਲੈਣ ਚੱਲੇ ਤਾਂ ਗੱਜਣ ਉਸ ਵੱਲ ਵੇਖੀ ਜਾਵੇ, ਨਿੰਦਰੋ ਸ਼ਰਮ ਨਾਲ ਲਾਲ ਹੁੰਦੀ ਜਾਵੇ ਤੇ ਉਸ ਦਾ ਸਾਂਵਲਾ ਰੰਗ ਵੀ ਲਾਲ ਭਾ ਮਾਰਨ ਲੱਗ ਪਿਆ। ਗੱਜਣ ਦੀ ਭੂਆ ਅਮਰੋ ਕਹਿੰਦੀ, "ਵੇ ਅੱਖ ਵੀ ਝਪਕ ਲੈ, ਉਹ ਸੰਗਦੀ ਪਈ ਐ।" ਗੱਜਣ ਕਹਿੰਦਾ, "ਭੂਆ, ਮੈਂ ਤਾਂ ਦੇਖ ਰਿਹਾ ਸੀ ਕਿ ਮੇਰੀ ਬੇਬੇ ਦੀ ਪਸੰਦ ਵਾਕਈ ਕਮਾਲ ਐ, ਇਹਦੀ ਸੰਗ ਹੀ ਮੈਨੂੰ ਬਹੁਤ ਚੰਗੀ ਲੱਗ ਰਹੀ ਐ।" ਮੁਕਲਾਵਾ ਲੈ ਕੇ ਆਏ ਤਾਂ ਰਾਤ ਨੂੰ ਗੱਜਣ ਕਮਰੇ ਵਿੱਚ ਆਇਆ। ਨਿੰਦਰੋ ਘੁੰਡ ਕੱਢ ਕੇ ਬੈਠ ਗਈ। ਗੱਜਣ ਘੁੰਡ ਚੁੱਕਣ ਲੱਗਾ ਤਾਂ ਉਸਨੇ ਗੱਜਣ ਦੇ ਹੱਥ ਫੜ ਲਏ। ਕਹਿੰਦੀ, "ਪਹਿਲਾਂ ਤੁਸੀਂ ਮੈਨੂੰ ਦੱਸੋ, ਮੈਂ ਤੁਹਾਨੂੰ ਪਸੰਦ ਆਂ ਕਿ ਸਿਰਫ਼ ਬੇਬੇ ਜੀ ਦਾ ਦਿਲ ਰੱਖਣ ਲਈ ਤੁਸੀਂ ਮੇਰੇ ਨਾਲ ਵਿਆਹ ਕਰਵਾਇਆ ਹੈ?" ਤਾਂ ਗੱਜਣ ਨੇ ਉਸ ਦਾ ਘੁੰਡ ਚੁੱਕ ਦਿੱਤਾ ਤੇ ਕਹਿੰਦਾ, "ਇੰਨਾ ਹੁਸਨ ਤਾਂ ਮੈਂ ਦੁਨੀਆ ਵਿੱਚ ਪਹਿਲੀ ਵਾਰ ਵੇਖਿਆ ਹੈ। ਮੈਂ ਤਾਂ ਸਵੇਰੇ ਤੈਨੂੰ ਦੇਖਦਾ ਹੀ ਰਹਿ ਗਿਆ, ਜੀਅ ਕਰਦਾ ਤੈਨੂੰ ਆਪਣੀਆਂ ਬਾਹਾਂ ਵਿੱਚ ਭਰ ਲਵਾਂ।" ਤੇ ਉਸਨੇ ਨਿੰਦਰੋ ਨੂੰ ਆਪਣੀਆਂ ਬਾਹਾਂ 'ਚ ਘੁੱਟ ਲਿਆ। ਪਤੀ ਤੇ ਸੱਸ ਦਾ ਪਿਆਰ ਪਾ ਨਿੰਦਰੋ ਸਾਰਾ ਕੰਮ ਭੱਜ-ਭੱਜ ਕਰਦੀ। ਸੱਸ ਨੂੰ ਤਾਂ ਮੰਜੇ ਤੋਂ ਪੈਰ ਨਾ ਲਾਉਣ ਦਿੰਦੀ। ਦੋਵੇਂ ਮਾਂ ਪੁੱਤਰ ਉਸ ਦੀਆਂ ਸਿਫ਼ਤਾਂ ਕਰਦੇ ਨਾ ਥੱਕਦੇ। ਹੁਣ ਉਸ ਆਸਤੋ ਹੋਈ ਤਾਂ ਉਹ ਹੋਰ ਵੀ ਨਿੱਖਰ ਗਈ। ਜਦੋਂ ਕਦੇ ਗੱਜਣ ਨਾਲ ਤੁਰਦੀ ਤਾਂ ਉੱਚੀ ਲੰਬੀ, ਤਿੱਖੇ ਨੈਣ ਨਕਸ਼, ਫੁਲਕਾਰੀ ਦੀ ਬੁੱਕਲ ਮਾਰੀ, ਗੋਰੇ ਰੰਗ ਵਾਲੀਆਂ ਨੂੰ ਵੀ ਮਾਤ ਪਾਉਂਦੀ। ਸਾਰੇ ਪਿੰਡ ਵਿੱਚ ਗੱਜਣ ਦੀ ਵਹੁਟੀ ਦੀਆਂ ਸਿਫ਼ਤਾਂ ਹੋਣ ਲੱਗੀਆਂ, ਜਿਸ ਨੂੰ ਵੇਖ ਚੰਦ ਕੌਰ ਦੀ ਦਰਾਣੀ ਬਹੁਤ ਸੜਦੀ, ਜਿਹੜੀਆਂ ਪਹਿਲਾਂ ਗੱਲਾਂ ਕਰਦੀਆਂ ਹੁੰਦੀਆਂ ਸੀ।
ਹੁਣ ਉਹ ਕਹਿੰਦੀਆਂ, ਚੰਦ ਕੌਰ ਨੇ ਤਾਂ ਵਾਕਿਆ ਹੀ ਨੂੰਹ ਨਹੀਂ, ਹੀਰਾ ਲੱਭਿਆ। ਇੰਨੀ ਸਿਆਣੀ ਸੁਚੱਜੀ ਨੂੰਹ ਘਰ ਨੂੰ ਸਵਰਗ ਬਣਾ ਦਿੰਦੀ ਹੈ। ਚੰਦ ਕੌਰ ਹੁਣ ਆਪਣੀ ਪਸੰਦ 'ਤੇ ਮਾਣ ਕਰਦੀ ਹੋਈ ਫੁੱਲੀ ਨਾ ਸਮਾਉਂਦੀ। ਹੁਣ ਉਹਨਾਂ ਦੋਵਾਂ ਮਾਂ ਪੁੱਤਰ ਨੂੰ ਆਉਣ ਵਾਲੇ ਮਹਿਮਾਨ ਦਾ ਚਾਅ ਸੀ। ਚੰਦ ਕੌਰ ਆਪਣੀ ਪਸੰਦ 'ਤੇ ਮਾਣ ਮਹਿਸੂਸ ਕਰਦੀ ਹੈ, ਫੁੱਲੀ ਨਾ ਸਮਾਉਂਦੀ। ਹੁਣ ਉਹ ਦੋਵੇਂ ਮਾਂ ਪੁੱਤਰ ਆਉਣ ਵਾਲੇ ਮਹਿਮਾਨ ਦਾ ਚਾਅ ਸੀ। ਨਿੰਦਰ ਨੂੰ ਪੀੜਾਂ ਲੱਗੀਆਂ ਤਾਂ ਮਾਂ ਪੁੱਤਰ ਗੱਡੀ ਕਰਕੇ ਉਸ ਨੂੰ ਹਸਪਤਾਲ ਲੈ ਗਏ। ਉਸ ਨੇ ਇੱਕ ਧੀ ਨੂੰ ਜਨਮ ਦਿੱਤਾ। ਦੋਵੇਂ ਮਾਂ ਪੁੱਤਰ ਦੇ ਚਿਹਰੇ ਇੱਕ ਵਾਰ ਬੁਝ ਗਏ। ਬਹੂ ਨਿੰਦਰੋ ਵਾਲਾ ਰੰਗ ਤੇ ਨੈਣ ਨਕਸ਼, ਜਿਵੇਂ ਨਿੰਦਰੋ ਦੀ ਫੋਟੋ ਕਾਪੀ ਹੋਵੇ, ਪਰ ਨਿੰਦਰੋ ਨੂੰ ਮਹਿਸੂਸ ਨਾ ਹੋਵੇ, ਇਸ ਕਰਕੇ ਉਹਨਾਂ ਹੱਸਦੇ ਹੋਏ ਗੁੱਡੀਆਂ ਨੂੰ ਚੁੱਕਿਆ ਤੇ ਨਿੰਦਰੋ ਕਹਿੰਦੀ, ਬੇਬੇ ਜੀ, ਇਸ ਨੂੰ ਤੁਸੀਂ ਗੁੜ੍ਹਤੀ ਦਿਓ, ਮੈਂ ਚਾਹੁੰਦੀ ਹਾਂ ਇਹ ਤੁਹਾਡੇ ਵਰਗੀ ਹੋਵੇ। ਚੰਦ ਕੌਰ ਨੇ ਉਸ ਨੂੰ ਗੁੜ੍ਹਤੀ ਦਿੱਤੀ। ਦੋਵੇਂ ਜੀਆਂ ਨੇ ਰਲ ਕੇ ਉਸ ਦਾ ਨਾਂ ਜਸਪ੍ਰੀਤ ਰੱਖਿਆ ਤੇ ਗੱਜਣ ਕਹਿਣ ਲੱਗਾ, ਇਹ ਵੀ ਤੇਰੇ ਵਾਂਗ ਹੀ ਜੱਸ ਖੱਟੇਗੀ। ਨਿੰਦਰੋ ਘਰ ਆਈ ਤਾਂ ਗੱਜਣ ਨੂੰ ਕਹਿਣ ਲੱਗੀ, ਮੇਰੇ ਨਾਲ ਝੂਠ ਨਾ ਬੋਲਿਓ, ਸੱਚ-ਸੱਚ ਦੱਸੋ, ਤੁਹਾਡਾ ਤੇ ਬੇਬੇ ਜੀ ਦੇ ਗੁੱਡੀਆਂ ਨੂੰ ਵੇਖ ਕੇ ਚਿਹਰੇ ਮੁਰਝਾ ਕਿਉਂ ਗਏ ਸਨ? ਧੀ ਹੋਣ ਕਰਕੇ, ਇਸ ਦਾ ਰੰਗ ਸਾਂਵਲਾ ਹੋਣ ਕਰਕੇ? ਨਿੰਦਰ, ਤੈਨੂੰ ਪਤਾ ਹੀ ਹੈ, ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਅੱਗੋਂ ਜ਼ਮਾਨਾ ਬਦਲ ਰਿਹਾ ਹੈ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਧੀ ਤਾਂ ਕਰਮਾਂ ਵਾਲੇ ਘਰ ਪੈਦਾ ਹੁੰਦੀ ਹੈ, ਪਰ ਤੂੰ ਫਿਕਰ ਨਾ ਕਰ, ਅਸੀਂ ਇਸ ਨੂੰ ਖੂਬ ਪੜ੍ਹਾਵਾਂਗੇ, ਇਹ ਤੇਰੇ ਵਾਂਗ ਹੀ ਗੁਣਵਾਨ ਹੋਵੇਗੀ। ਜਿਵੇਂ ਅਸੀਂ ਤੈਨੂੰ ਆਪ ਮੰਗ ਕੇ ਲਿਆ ਸੀ, ਉਵੇਂ ਇਸ ਦੇ ਗੁਣਾਂ ਦੀ ਕਦਰ ਵੀ ਪਵੇਗੀ। ਨਿੰਦਰੋ ਕਹਿੰਦੀ, ਜਿਸ ਦਿਨ ਦੀ ਇਸ ਘਰ ਵਿੱਚ ਆਈ ਹਾਂ, ਅੱਜ ਮੈਨੂੰ ਲੱਗਿਆ ਕਿ ਮੇਰਾ ਰੰਗ ਸਾਂਵਲਾ ਹੈ, ਪਹਿਲਾਂ ਤਾਂ ਮੈਂ ਹਵਾ ਵਿੱਚ ਹੀ ਉੱਡੀ ਫਿਰਦੀ ਸੀ। ਚੰਦ ਕੌਰ ਕਹਿੰਦੀ, ਤੈਨੂੰ ਕੌਣ ਕਹਿੰਦਾ ਕਿ ਤੇਰਾ ਰੰਗ ਸਾਂਵਲਾ ਹੈ? ਸਾਡੀ ਜਸਪ੍ਰੀਤ ਤੇ ਤੇਰੇ ਤੋਂ ਵੱਧ ਪਿਆਰੀ ਹੈ। ਚੰਦ ਕੌਰ ਦੀਆਂ ਦਰਾਣੀਆਂ ਜਸਪ੍ਰੀਤ ਨੂੰ ਵੇਖਣ ਆਈਆਂ ਤਾਂ ਛੋਟੀ ਤਾਂ ਇਸ ਤਰ੍ਹਾਂ ਆਈ ਜਿਵੇਂ ਕੋਈ ਜੰਗ ਜਿੱਤ ਗਈ ਹੋਵੇ। ਕਹਿੰਦੀ, ਧੀ ਪੁੱਤਰ ਨੇ ਤਾਂ ਇੱਕ 'ਤੇ ਜਾਣਾ ਹੀ ਹੁੰਦਾ, ਮਾਂ 'ਤੇ ਜਾਂ ਪਿਓ 'ਤੇ। ਜੇ ਦੋਵੇਂ ਸੋਹਣੇ ਹੋਣ ਤਾਂ ਔਲਾਦ ਆਪੇ ਸੋਹਣੀ ਹੁੰਦੀ ਹੈ। ਚੰਦ ਕੌਰ ਉਹਨੂੰ ਕਹਿੰਦੀ ਕਿ ਸਾਨੂੰ ਕਿਸੇ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ। ਜਦੋਂ ਆਪਣਿਆਂ ਦੀ ਕਹੀ ਗੱਲ ਨਾਲ ਫਰਕ ਨਾ ਪਵੇ ਤਾਂ ਬਾਅਦ ਵਿੱਚ ਬਹੁਤ ਫਰਕ ਪੈਂਦਾ ਹੈ। ਜਿਵੇਂ ਹੁਣ ਪਿਆ, ਕੱਲ੍ਹ ਨੂੰ ਇਹਦਾ ਸਾਕ ਕਰਨ ਲੱਗੇ ਹੋਰ ਵੀ ਪਵੇਗਾ। ਇੰਨੀ ਗੱਲ ਕਰਕੇ ਉਹ ਤਾਂ ਚਲੀ ਗਈ, ਪਰ ਨਿੰਦਰੋ ਦੇ ਮਨ ਵਿੱਚ ਇੱਕ ਡਰ ਪੈਦਾ ਕਰ ਗਈ। ਉਸ ਤੋਂ ਬਾਅਦ ਨਿੰਦਰੋ ਦੇ ਦੂਜੀ ਬੇਟੀ ਪੈਦਾ ਹੋਈ ਤਾਂ ਬਿਲਕੁਲ ਗੱਜਣ ਵਰਗੀ ਸੀ। ਸਾਰੇ ਖੁਸ਼ ਸਨ, ਚਲੋ ਇਹ ਤਾਂ ਸਾਂਵਲੀ ਨਹੀਂ। ਉਸ ਤੋਂ ਬਾਅਦ ਨਿੰਦਰ ਕੋਲ ਪੁੱਤਰ ਹੋਇਆ, ਉਹ ਵੀ ਬਿਲਕੁਲ ਨਿੰਦਰੋ ਵਰਗਾ ਸੀ, ਪਰ ਪੁੱਤਰ ਹੋਣ ਕਰਕੇ ਕਿਸੇ ਨੂੰ ਜ਼ਿਆਦਾ ਫਰਕ ਨਾ ਪਿਆ। ਉਸ ਤੋਂ ਬਾਅਦ ਨਿੰਦਰੋ ਦੇ ਤਿੰਨ ਬੱਚੇ ਵੱਡੇ ਹੋ ਰਹੇ ਸਨ। ਜਸਪ੍ਰੀਤ ਆਪਣੀ ਮਾਂ ਵਾਂਗ ਹੀ ਗੁਣਵਾਨ ਸੀ, ਜਿਵੇਂ ਉਸਦੇ ਸਾਰੇ ਗੁਣ ਵੀ ਉਸ ਵਿੱਚ ਆ ਗਏ ਹੋਣ। ਪੜ੍ਹਾਈ ਵਿੱਚ ਵੀ ਹਮੇਸ਼ਾ ਅੱਵਲ ਆਉਂਦੀ। ਮਾਂ ਪਿਓ ਤੇ ਦਾਦੀ ਤਿੰਨੇ ਹੀ ਉਸ ਨੂੰ ਦੂਜੇ ਦੋਵੇਂ ਬੱਚਿਆਂ ਤੋਂ ਵੱਧ ਪਿਆਰ ਕਰਦੇ ਸਨ, ਤਾਂ ਕਿ ਉਸ ਨੂੰ ਆਪਣਾ ਸਾਂਵਲਾ ਰੰਗ ਆਪਣੇ ਵਿੱਚ ਕਮੀ ਮਹਿਸੂਸ ਨਾ ਹੋਣ ਦੇਵੇ। ਪਰ ਉਹ ਜ਼ਿਆਦਾ ਬਾਹਰ ਨਿਕਲਦੀ ਸੀ ਤਾਂ ਉਸਨੂੰ ਕਿਤੇ ਨਾ ਕਿਤੇ ਆਪਣੇ ਸਾਂਵਲੇ ਰੰਗ ਬਾਰੇ ਸੁਣਨਾ ਪੈਂਦਾ, ਪਰ ਘਰੋਂ ਪੂਰਾ ਪਿਆਰ ਮਿਲਣ ਕਰਕੇ ਆਪਣੇ ਵਿੱਚ ਹੀਨ ਭਾਵਨਾ ਨਾ ਹੋਣ ਦਿੰਦੀ। ਛੋਟੀ ਹਰਪ੍ਰੀਤ ਵੀ ਪੜ੍ਹਨ ਵਿੱਚ ਤੇਜ਼ ਤੇ ਕੰਮਕਾਜ ਵਿੱਚ ਸੁਚੱਜੀ ਸੀ। ਜੇ ਮਾਂ ਸੁਚੱਜੀ ਹੋਵੇ ਤਾਂ ਬੱਚੇ ਵੇਖ ਕੇ ਹੀ ਸਭ ਕੁਝ ਸਿੱਖ ਜਾਂਦੇ ਹਨ। ਦੋਵੇਂ ਧੀਆਂ ਨੇ BA ਕਰਕੇ BEd ਕਰ ਲਈ ਤੇ ਜੁਗਪ੍ਰੀਤ ਵੀ ਇੰਜੀਨੀਅਰ ਦੀ ਪੜ੍ਹਾਈ ਕਰ ਰਿਹਾ ਸੀ ਤੇ ਆਪਣੇ ਪਿਓ ਨਾਲ ਵਾਹੀ ਵਿੱਚ ਵੀ ਹੱਥ ਵਟਾਉਂਦਾ। ਮਾਂ ਬਾਪ ਤੇ ਦਾਦੀ ਆਪਣੇ ਬੱਚੇ ਸਿਆਣੇ ਹੋਣ ਕਰਕੇ ਬਹੁਤ ਖੁਸ਼ ਸਨ। ਜਸਪ੍ਰੀਤ ਦੇ BEd ਕਰਨ ਤੋਂ ਬਾਅਦ ਉਸ ਲਈ ਰਿਸ਼ਤੇ ਦੀ ਭਾਲ ਜਾਰੀ ਹੋ ਗਈ। ਚੰਦ ਕੌਰ ਵੀ ਆਪਣੇ ਭੈਣ ਭਰਾਵਾਂ ਨੂੰ ਕਹਿੰਦੀ ਕਿ ਮੇਰੀ ਧੀ ਜਸਪ੍ਰੀਤ ਲਈ ਕੋਈ ਵਧੀਆ ਸਾਕ ਦੱਸੋ, ਕਿਉਂਕਿ ਉਹ ਜਸਪ੍ਰੀਤ ਨੂੰ ਆਪਣੀ ਧੀ ਹੀ ਕਹਿੰਦੀ ਸੀ। ਕੁੜੀ ਦੀ ਪੜ੍ਹਾਈ ਤੇ ਗੁਣਾਂ ਨੂੰ ਵੇਖ ਕੇ ਜਦੋਂ ਲੜਕੇ ਵਾਲੇ ਜਸਪ੍ਰੀਤ ਨੂੰ ਵੇਖਣ ਆਉਂਦੇ ਤਾਂ ਉਹ ਹਰਪ੍ਰੀਤ ਨੂੰ ਪਸੰਦ ਕਰ ਲੈਂਦੇ। ਗੱਜਣ ਸਿੰਘ ਤੇ ਨਿੰਦਰੋ ਕਹਿਣਾ ਕਿ ਅਸੀਂ ਵੱਡੀ ਧੀ ਦਾ ਵਿਆਹ ਕਰੇ ਬਿਨਾਂ ਛੋਟੀ ਦਾ ਰਿਸ਼ਤਾ ਨਹੀਂ ਕਰਨਾ। ਜਸਪ੍ਰੀਤ ਵੀ ਆਪਣੀ ਨੁਮਾਇਸ਼ ਕਰਕੇ ਥੱਕ ਗਈ ਸੀ। ਉਸਦੇ ਗੁਣਾਂ ਤੇ ਪੜ੍ਹਾਈ ਤੇ ਉਸਦਾ ਸਾਂਵਲਾ ਰੰਗ ਭਾਰੀ ਪੈ ਜਾਂਦਾ ਸੀ। ਹੁਣ ਤਾਂ ਜੁਗਪ੍ਰੀਤ ਲਈ ਵੀ ਰਿਸ਼ਤੇ ਆਉਣ ਲੱਗੇ ਪਏ ਸੀ। ਜਸਪ੍ਰੀਤ 28 ਦੀ ਹੋ ਗਈ ਸੀ। ਉਹ ਆਪਣੇ ਪਾਪਾ ਨੂੰ ਕਹਿੰਦੀ, ਮੈਂ ਵਿਆਹ ਨਹੀਂ ਕਰਵਾਉਣਾ, ਮੈਂ ਨੌਕਰੀ ਕਰਨੀ ਹੈ। ਗੱਜਣ ਸਿੰਘ ਪਹਿਲਾਂ ਤਾਂ ਕਹਿੰਦਾ ਸੀ ਕਿ ਜੇ ਤੇਰੇ ਸਹੁਰੇ ਕਹਿਣਗੇ ਤਾਂ ਨੌਕਰੀ ਕਰ ਲਵੀਂ, ਮੈਂ ਨਹੀਂ ਲਵਾਉਣਾ, ਲੋਕ ਕਹਿਣਗੇ ਕੁੜੀ ਦੀ ਕਮਾਈ ਖਾਂਦਾ ਹੈ। ਪਰ ਹੁਣ ਉਹ ਉਸਨੂੰ ਕਹਿੰਦਾ ਕਿ ਕਰ ਲੈ ਪੁੱਤਰ, ਤਾਂ ਕਿ ਉਸਦਾ ਧਿਆਨ ਕਿਸੇ ਪਾਸੇ ਲੱਗੇ, ਕੋਈ ਨੌਕਰੀ ਦੇ ਲਾਲਚ ਕਰਕੇ ਉਸ ਨਾਲ ਵਿਆਹ ਕਰ ਲਵੇ। ਜਸਪ੍ਰੀਤ ਨੇ ਫਾਰਮ ਭਰਿਆ ਤੇ ਉਸਨੂੰ ਸਰਕਾਰੀ ਸਕੂਲ ਅਧਿਆਪਕ ਦੀ ਨੌਕਰੀ ਮਿਲ ਗਈ। ਉਦੋਂ ਕੁੜੀਆਂ ਘੱਟ ਹੀ ਪੜ੍ਹਦੀਆਂ ਸਨ, ਇਸ ਕਰਕੇ ਨੌਕਰੀ ਜਲਦੀ ਮਿਲ ਜਾਂਦੀ ਸੀ। ਨੌਕਰੀ ਲੱਗਣ ਤੋਂ ਬਾਅਦ ਉਹ ਮਾਂ-ਬਾਪ ਨੂੰ ਕਹਿੰਦੀ, ਮੇਰੇ ਕਰਕੇ ਤੁਸੀਂ ਹਰਪ੍ਰੀਤ ਤੇ ਜੁਗਪ੍ਰੀਤ ਦੀ ਉਮਰ ਨਾ ਲੰਘਾਓ, ਇਹਨਾਂ ਦੇ ਵਿਆਹ ਕਰ ਦਿਓ। ਉਹਨਾਂ ਨੇ ਸੀਨੇ 'ਤੇ ਪੱਥਰ ਰੱਖ ਦੋਵਾਂ ਦਾ ਵਿਆਹ ਕਰ ਦਿੱਤਾ। ਨਿੰਦਰੋ ਦੋਵਾਂ ਦੇ ਵਿਆਹ ਤੋਂ ਬਾਅਦ ਲੁਕ-ਲੁਕ ਕੇ ਕਿੰਨਾ ਰੋਂਦੀ ਸੀ। ਗੱਜਣ ਵੀ ਪਰੇਸ਼ਾਨ ਰਹਿਣ ਲੱਗ ਪਿਆ। ਗੱਜਣ ਤੇ ਨਿੰਦਰੋ ਤੋਂ ਵੱਧ ਚੰਦ ਕੌਰ ਪਰੇਸ਼ਾਨ ਸੀ ਕਿ ਮੈਂ ਤਾਂ ਸਾਂਵਲੇ ਰੰਗ ਦੀ ਕੁੜੀ ਆਪਣੇ ਮੁੰਡੇ ਲਈ ਉਹਦੇ ਗੁਣਾਂ ਵੇਖ ਕੇ ਲੈ ਆਈ ਸੀ, ਅੱਜ ਗੁਣਾਂ ਦੀ ਕਦਰ ਹੀ ਨਹੀਂ ਰਹੀ, ਲੋਕ ਸ਼ਕਲ ਹੀ ਵੇਖਦੇ ਹਨ। ਉਹ ਜਸਪ੍ਰੀਤ ਦੇ ਰਿਸ਼ਤੇ ਦੇ ਗਮ ਵਿੱਚ ਬਿਮਾਰ ਰਹਿਣ ਲੱਗ ਪਈ। ਮੇਰੀ ਧੀ ਦਾ ਸਾਂਵਰਾ ਰੰਗ ਉਸ ਲਈ ਸਰਾਪ ਬਣ ਗਿਆ। ਰੰਗ ਤਾਂ ਦੋਵੇਂ ਉਸ ਰੱਬ ਨੇ ਬਣਾਏ ਹਨ, ਫਿਰ ਲੋਕ ਸਾਂਵਲੇ ਰੰਗ ਨੂੰ ਨਫ਼ਰਤ ਕਿਉਂ ਕਰਦੇ ਹਨ? ਪਰ ਜਸਪ੍ਰੀਤ ਵਿੱਚ ਨੌਕਰੀ ਲੱਗਣ ਤੋਂ ਬਾਅਦ ਬਹੁਤ ਬਦਲਾਅ ਆ ਗਿਆ। ਹੁਣ ਕੋਈ ਵੀ ਉਸਦੇ ਸਾਂਵਲੇ ਰੰਗ ਬਾਰੇ ਬੋਲਦਾ ਤਾਂ ਉਹ ਬਿਲਕੁਲ ਧਿਆਨ ਨਾ ਦਿੰਦੀ। ਉਹ ਮਾਂ-ਬਾਪ ਨੂੰ ਹੌਸਲਾ ਦਿੰਦੀ, ਉਹਨਾਂ ਦੇ ਖਾਣ-ਪੀਣ ਤੇ ਦਵਾਈਆਂ ਦਾ ਧਿਆਨ ਰੱਖਦੀ। ਦਾਦੀ ਤਾਂ ਬਹੁਤ ਖਿਆਲ ਰੱਖਦੀ। ਜਦੋਂ ਜੁਗਪ੍ਰੀਤ ਦੀ ਪਤਨੀ ਉਹਨਾਂ ਤਿੰਨਾਂ ਵੱਲ ਬਿਲਕੁਲ ਧਿਆਨ ਨਾ ਦਿੰਦੀ ਤਾਂ ਰਸੋਈ ਦਾ ਜ਼ਿਆਦਾ ਕੰਮ ਵੀ ਨਿੰਦਰੋ ਤੇ ਜਸਪ੍ਰੀਤ ਹੀ ਕਰਦੀਆਂ। ਉਹ ਆਪਣੇ ਸੋਹਣੇਪੁਣ।
ਦੇ ਮਾਣ ਵਿੱਚ ਕਈ ਵਾਰ ਜਸਪ੍ਰੀਤ ਨੂੰ ਸੁਣਾ ਦਿੰਦੀ ਤਾਂ ਨਿੰਦਰੋ ਬਹੁਤ ਰੋਂਦੀ। ਜੋਗਪ੍ਰੀਤ ਦੀ ਵਹੁਟੀ ਉਹਨਾਂ ਨੂੰ ਬਿਲਕੁਲ ਨਾ ਪੁੱਛਦੀ। ਰਸੋਈ ਦਾ ਕੰਮ ਵੀ ਨਿੰਦਰੋ ਤੇ ਜਸਪ੍ਰੀਤ ਹੀ ਕਰਦੀਆਂ। ਉਹ ਆਪਣੇ ਸੋਹਣੇਪੁਣੇ ਦੇ ਮਾਣ ਵਿੱਚ ਕਈ ਵਾਰ ਜਸਪ੍ਰੀਤ ਨੂੰ ਸੁਣਾ ਦਿੰਦੀ,
ਜਿਸ ਕਰਕੇ ਦੁਖੀ ਹੋ ਕੇ ਨਿੰਦਰ ਬਹੁਤ ਰੋਂਦੀ। ਚੰਦ ਕੌਰ
ਤਾਂ ਰੋਂਦੀ ਹੋਈ ਕਹਿੰਦੀ ਕਿ ਮੇਰੀ ਤਾਂ ਜਾਨ ਤੇਰੇ ਹੱਥ ਵਿੱਚ ਚੂੜਾ ਪਿਆ ਵੇਖਣ ਲਈ ਹੀ ਅਟਕੀ ਹੋਈ ਐ। ਤੇਰਾ ਵਿਆਹ ਵੇਖੇ ਬਿਨਾਂ ਮੈਂ ਨਹੀਂ ਮਰਨਾ। ਮੈਂ ਰੱਬ ਨੂੰ ਕਹਿ ਦਿੱਤਾ ਕਿ ਜਿੰਨਾ ਚਿਰ ਮੇਰੀ ਧੀ ਦਾ ਵਿਆਹ ਨਹੀਂ ਹੁੰਦਾ, ਮੈਨੂੰ ਓਨਾ ਚਿਰ ਨਾ ਆਪਣੇ ਕੋਲ ਸੱਦੀਂ। 1.5 ਸਾਲ ਹੋ ਗਿਆ ਸੀ ਜਸਪ੍ਰੀਤ ਨੂੰ ਨੌਕਰੀ ਕਰਦੇ ਹੋਏ। ਉਹ ਤੀਹਾਂ ਨੂੰ ਅੱਪੜ ਗਈ ਸੀ। ਉਸਦੇ ਸਕੂਲ ਵਿੱਚ ਸ਼ਹਿਰ ਤੋਂ ਇੱਕ ਨਵਾਂ ਅਧਿਆਪਕ ਆਇਆ। ਪ੍ਰਿੰਸੀਪਲ ਮੈਡਮ ਛੁੱਟੀ 'ਤੇ ਸੀ। ਉਸਨੇ ਜਸਪ੍ਰੀਤ ਨੂੰ ਫੋਨ ਕੀਤਾ, ਨਵੇਂ ਅਧਿਆਪਕ ਨੂੰ ਜੁਆਇਨ ਕਰਾ ਦੇਣ। ਜਸਪ੍ਰੀਤ ਜਦੋਂ ਪ੍ਰਿੰਸੀਪਲ ਦੇ ਆਫਿਸ ਉਸ ਅਧਿਆਪਕ ਨੂੰ ਜੁਆਇਨ ਕਰਾਉਣ ਗਈ ਤਾਂ ਉਹ ਅਧਿਆਪਕ ਖੜ੍ਹੇ ਹੋ ਗਏ। ਤਾਂ ਜਸਪ੍ਰੀਤ ਕਹਿੰਦੀ, ਸਰ ਬੈਠ ਜਾਓ, ਮੈਂ ਪ੍ਰਿੰਸੀਪਲ ਨਹੀਂ ਹਾਂ, ਇੱਕ ਆਮ ਅਧਿਆਪਕ ਹਾਂ। ਪ੍ਰਿੰਸੀਪਲ ਮੈਡਮ ਕੁਝ ਦਿਨ ਛੁੱਟੀ 'ਤੇ ਹਨ, ਉਹਨਾਂ ਨੇ ਮੈਨੂੰ ਫੋਨ ਕਰਕੇ ਮੈਨੂੰ ਤੁਹਾਨੂੰ ਜੁਆਇਨ ਕਰਾਉਣ ਲਈ ਕਿਹਾ। ਉਹ ਅਧਿਆਪਕ ਹੱਸਦਾ ਹੋਇਆ ਕਹਿੰਦਾ, ਮੇਰੇ ਲਈ ਤਾਂ ਤੁਸੀਂ ਪ੍ਰਿੰਸੀਪਲ ਹੀ ਹੋਏ, ਤੁਸੀਂ ਪ੍ਰਿੰਸੀਪਲ ਦੀ ਡਿਊਟੀ ਜੋ ਨਿਭਾ ਰਹੇ ਹੋ। ਜਸਪ੍ਰੀਤ ਕਹਿੰਦੀ ਕਿ ਧੰਨਵਾਦ ਜੀ ਇਸ ਲਈ, ਸੌਰੀ ਸਰ, ਮੈਂ ਬੱਚਿਆਂ ਦੀ ਕਲਾਸ ਵਿੱਚੋਂ ਆਈ ਹਾਂ, ਆਪਾਂ ਆਪਣਾ ਕੰਮ ਪੂਰਾ ਕਰ ਲਈਏ ਜੀ। ਜੀ ਬਿਲਕੁਲ। ਉਹ ਉਸਨੂੰ ਜੁਆਇਨ ਕਰਾਉਣ ਦੀ ਫਾਰਮੈਲਟੀਜ਼ ਨੂੰ ਪੂਰੀ ਕਰ ਫਟਾਫਟ ਆਪਣੀ ਕਲਾਸ ਵਿੱਚ ਚਲੀ ਗਈ। ਉਸ ਅਧਿਆਪਕ ਨੂੰ ਉਸਦਾ ਬੇਬਾਕ ਅੰਦਾਜ਼ ਬਹੁਤ ਚੰਗਾ ਲੱਗਿਆ। ਉਸਦਾ ਪੀਰੀਅਡ ਖਤਮ ਹੋਣ ਤੋਂ ਬਾਅਦ ਉਹ ਉਸ ਕੋਲ ਆ ਕੇ ਬੈਠ ਗਿਆ। ਦੋ ਇੱਕ ਹੋਰ ਵੀ ਮੈਡਮਾਂ ਉਹਨਾਂ ਕੋਲ ਆ ਬੈਠ ਗਈਆਂ। ਗੱਲਾਂ ਗੱਲਾਂ ਵਿੱਚ ਜਦੋਂ ਅਧਿਆਪਕ ਨੂੰ ਪਤਾ ਲੱਗਾ ਕਿ ਜਸਪ੍ਰੀਤ ਦਾ ਵਿਆਹ ਨਹੀਂ ਹੋਇਆ ਤਾਂ ਉਹ ਮਨ ਹੀ ਮਨ ਖੁਸ਼ ਹੁੰਦਾ, ਇਸ ਨੂੰ ਸ਼ਾਇਦ ਪਰਮਾਤਮਾ ਨੇ ਮੇਰੇ ਲਈ ਬਣਾਇਆ ਹੈ। ਉਹ ਹੌਲੀ ਹੌਲੀ ਜਸਪ੍ਰੀਤ ਕੋਲ ਬੈਠਣ ਲੱਗ ਪਿਆ। ਜਸਪ੍ਰੀਤ ਨੂੰ ਵੀ ਚੰਗਾ ਲੱਗਦਾ ਸੀ, ਪਰ ਸੋਚਦੀ ਇਹ ਤਾਂ ਵਿਆਹਿਆ ਹੋਵੇਗਾ, ਕਿਉਂਕਿ ਉਹ ਵੀ ਜਸਪ੍ਰੀਤ ਤੋਂ ਜ਼ਿਆਦਾ ਉਮਰ ਦਾ ਲੱਗਦਾ ਸੀ। ਗੱਲਾਂ ਵਿੱਚ ਜਸਪ੍ਰੀਤ ਨੂੰ ਲੱਗਾ ਕਿ ਉਸਦਾ ਵਿਆਹ ਨਹੀਂ ਹੋਇਆ। ਉਹ ਵੀ ਉਸਨੂੰ ਚਾਹੁਣ ਲੱਗੀ, ਪਰ ਉਹ ਸੋਚਦੀ ਕੀ ਪਤਾ ਇਸ ਨੂੰ ਸਾਂਵਲਾ ਰੰਗ ਪਸੰਦ ਨਾ ਹੋਵੇ, ਇਸ ਕਰਕੇ ਉਹ ਉਸ ਤੋਂ ਦੂਰੀ ਬਣਾਉਣ ਲੱਗ ਪਈ। ਉਹ ਇੱਕ ਦਿਨ ਜਸਪ੍ਰੀਤ ਨੂੰ ਕਹਿੰਦੀ, ਤੁਸੀਂ ਮੇਰੇ ਕੋਲ ਕਿਉਂ ਨਹੀਂ ਬੈਠੇ? ਕੀ ਗੱਲ, ਮੇਰੇ ਤੋਂ ਕੋਈ ਗਲਤੀ ਹੋ ਗਈ? ਜਸਪ੍ਰੀਤ ਕਹਿੰਦੀ, ਨਹੀਂ ਸਰ, ਮੈਂ ਤਾਂ ਵੈਸੇ ਹੀ। ਅੱਗੇ ਉਹ ਚੁੱਪ ਕਰ ਗਈ। ਮੈਡਮ, ਮੈਂ ਤੁਹਾਨੂੰ ਪਸੰਦ ਕਰਦਾ, ਮੈਨੂੰ ਤੁਹਾਡੇ ਵਰਗੀ ਹੀ ਸਾਫ਼ ਸੁਥਰੇ ਅਕਸ ਵਾਲੀ ਲੜਕੀ ਦੀ ਭਾਲ ਸੀ। ਪਹਿਲਾਂ ਮੈਨੂੰ ਤੁਹਾਡੇ ਵਰਗੀ ਸੁੰਦਰ ਤੇ ਚੰਗੇ ਗੁਣਾਂ ਵਾਲੀ ਲੜਕੀ ਮਿਲੀ ਹੀ ਨਹੀਂ।
ਤਾਂ ਹੀ ਮੇਰੀ ਉਮਰ ਹੋ ਗਈ। ਪਰ ਸਰ, ਤੁਸੀਂ ਤਾਂ ਸ਼ਕਲ ਸੂਰਤੋਂ ਸੋਹਣੇ ਵੀ ਹੋ, ਫਿਰ ਕਿਉਂ ਮੇਰੇ ਵਰਗੀ ਸਾਵਲੀ ਕੁੜੀ ਪਸੰਦ ਆਈ? ਸਰ, ਨਹੀਂ। ਜਸਪਾਲ ਕਹੋ, ਮੈਨੂੰ ਰੰਗ ਨਾਲ ਕੋਈ ਫਰਕ ਨਹੀਂ ਪੈਂਦਾ, ਮੈਂ ਤੁਹਾਡੀ ਲਿਆਕਤ ਨੂੰ ਵੇਖਿਆ। ਮੈਂ ਕੱਲ੍ਹ ਨੂੰ ਹੀ ਆਪਣੇ ਮਾਤਾ-ਪਿਤਾ ਨੂੰ ਆਪਣੇ ਰਿਸ਼ਤੇ ਲਈ ਤੁਹਾਡੇ ਘਰ ਭੇਜਾਂਗਾ। ਉਸਦੇ ਮਾਤਾ-ਪਿਤਾ ਗੱਜਣ ਸਿੰਘ ਕੋਲ ਆਏ ਤੇ ਜਸਪ੍ਰੀਤ ਦਾ ਸਾਕ ਆਪਣੇ ਪੁੱਤਰ ਲਈ ਮੰਗਿਆ। ਸਾਦੇ ਢੰਗ ਨਾਲ ਗੁਰਦੁਆਰਾ ਸਾਹਿਬ ਆਨੰਦ ਕਾਰਜ ਕਰਨ ਦੀ ਮੰਗ ਰੱਖੀ। ਅੱਜ ਫਿਰ ਉਹੀ ਦੁਹਰਾਅ ਹੋ ਰਿਹਾ ਸੀ ਜੋ ਚੰਦ ਕੌਰ ਨੇ ਕੀਤਾ ਸੀ। ਉਹ ਦੋਵਾਂ ਦਾ ਵਿਆਹ ਹੋਇਆ। ਚੰਦ ਕੌਰ ਦੋਵਾਂ ਨੂੰ ਅਸ਼ੀਰਵਾਦ ਦਿੰਦੀ ਹੋਈ ਕਹਿਣ ਲੱਗੀ, ਭਾਵੇਂ ਸਮੇਂ ਨੇ ਪੀੜ੍ਹੀਆਂ ਦਾ ਫਰਕ ਪੈ ਗਿਆ, ਪਰ ਗੁਣਾਂ ਦੇ ਕਦਰਦਾਨ ਅੱਜ ਵੀ ਹਨ। ਧੀਆਂ, ਸਾਂਵਲਾ ਰੰਗ ਸਰਾਪ ਨਹੀਂ ਹੁੰਦਾ, ਇਹ ਤਾਂ ਰੱਬ ਨੇ ਆਪ ਹੀ ਸਾਰੇ ਰੰਗ ਬਣਾਏ ਹਨ। ਅੱਜ ਮੇਰੇ ਮਨ ਦੀ ਇੱਛਾ ਪੂਰੀ ਹੋ ਗਈ ਹੈ, ਰੱਬ ਭਾਵੇਂ ਮੈਨੂੰ ਹੁਣ ਚੁੱਕ ਲਵੇ। ਇਸ ਤਰ੍ਹਾਂ ਸਾਰਿਆਂ ਨੇ ਹੱਸਦੇ ਹੋਏ ਜਸਪ੍ਰੀਤ ਨੂੰ ਜਸਪਾਲ ਨਾਲ ਵਿਦਾ ਕਰ ਕੀਤਾ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।